ਸਵਰਗਵਾਸੀ ਸਰਦਾਰ ਜਸਬੀਰ ਸਿੰਘ ਗਿੱਲ ਜੀ ਦੀ ਚੌਥੀ ਬਰਸੀ ਦੇ ਸੰਬੰਧ ਵਿੱਚ ਉਹਨਾਂ ਦੀ ਯਾਦ ਨੂੰ ਸਮਰਪਿਤ ਇੱਕ ਸਮਾਗਮ ਉਹਨਾਂ ਦੇ ਸਪੁੱਤਰ ਸਰਦਾਰ ਕੁਲਦੀਪ ਸਿੰਘ ਗਿੱਲ ਅਤੇ ਪਰਿਵਾਰਕ ਮੈਂਬਰਾਂ ਵੱਲੋਂ ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਰਣਜੀਤ ਐਵਨਿਊ ਵਿਖੇ ਬੜੀ ਸ਼ਰਧਾ ਨਾਲ ਕਰਵਾਇਆ ਗਿਆ। ਇਸ ਮੌਕੇ ਪੰਥ ਦੇ ਪ੍ਰਸਿੱਧ ਕੀਰਤਨੀ ਜਥਿਆਂ ਅਤੇ ਕਥਾਵਾਚਕਾਂ ਨੇ ਹਾਜ਼ਰੀ ਭਰੀ ਅਤੇ ਅਰਦਾਸ ਉਪਰੰਤ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਸਮਾਗਮ ਦੌਰਾਨ ਮਨਜੀਤ ਸਿੰਘ ਨਾਰਵੇ, ਐਸਐਸਪੀ ਮਨਦੀਪ ਸਿੰਘ ਗਿੱਲ, ਡੀਐਸਪੀ ਓਂਕਾਰ ਸਿੰਘ, ACP Amritsar West Shivdarshan Singh, DSP ਜੋਗਾ ਸਿੰਘ, ਤਹਿਸੀਲਦਾਰ ਹਿਰਦੇਪਾਲ ਸਿੰਘ, ਬੋਨੀ ਗਿੱਲ ਫਾਰਮ, ਖੁਸ਼ਬੀਰ ਸਿੰਘ, ਸਮਾਜ ਸੇਵਕ ਗੁਲਸ਼ਨ ਮਹਾਜਨ, ਰਵੀ ਕੁਮਾਰ ਅਰੋੜਾ, ਬਾਬਾ ਜੌਲੀ, ਪੀਟਰ ਭਿੱਖੀਵਿੰਡ, ਜੱਗੀ ਭੋਮਾ, ਗੋਲੂ ਯੂਕੇ ਵਾਲੇ ਅਤੇ ਸਾਲਿਗਰਾਮ ਸਮੇਤ ਵੱਡੀ ਗਿਣਤੀ ਵਿੱਚ ਸੰਗਤ ਨੇ ਹਾਜ਼ਰੀ ਭਰੀ।
ਜੂਨ ਚ ਭੇਜਿਆ ਜਾਏਗਾ। ਮਹਾਰਾਜ ਕਹਿੰਦੇ ਤੁਹਾਨੂੰ ਸੱਪ ਦੀ ਜੂਨ ਚ ਭੇਜਿਆ ਜਾਏ। ਅੰਤ ਕਾਲ ਜੋ ਲਕਸ਼ਮੀ ਸਿਮਰੇ, ਐਸੀ ਚਿੰਤਾ ਮੇ ਜੇ ਮਰੇ, ਸਰਪ ਜੋਨ ਵਲ ਵਲ ਅਵਤਰੇ। ਜੇ ਤੁਹਾਡਾ ਧਿਆਨ, ਗੁਰੂ ਪਿਤਾ ਜੀ ਕਹਿੰਦੇ ਆ, ਇਸਤਰੀ ਵਿੱਚ ਚਲਾ ਗਿਆ, ਤੁਹਾਨੂੰ ਵੇਸ਼ਵਾ ਦੀ ਜੂਨ ਦਿੱਤੀ ਜਾਏਗੀ। ਅੰਤ ਕਾਲ ਜੋ ਇਸਤਰੀ ਸਿਮਰੇ, ਐਸੀ ਚਿੰਤਾ ਮੇ ਜੇ ਮਰੇ, ਵੇਸ਼ਵਾ ਜੋਨ ਵਲ ਵਲ। ਇਹ ਜੂਨਾਂ ਦੱਸੀਆਂ। ਜੇ ਤੁਹਾਡਾ ਧਿਆਨ ਬੱਚਿਆਂ ਵਿੱਚ ਚਲਾ ਗਿਆ, ਗੁਰੂ ਪਿਤਾ ਜੀ ਕਹਿੰਦੇ ਤੁਹਾਨੂੰ ਸੂਰ ਦੀ ਜੂਨ ਦਿੱਤੀ ਜਾਏ। ਅੰਤ ਕਾਲ ਜੋ ਲੜਕੇ ਸਿਮਰੇ, ਐਸੀ ਚਿੰਤਾ ਮੇ ਜੇ ਮਰੇ, ਸੂਕਰ ਜੋਨ ਵਲ ਵਲ ਅਵਤਰੇ। ਜੇ ਤੁਹਾਡਾ ਧਿਆਨ ਤੁਹਾਡੇ ਘਰਾਂ 'ਚ, ਮੰਦਰਾਂ 'ਚ ਚਲਾ ਗਿਆ, ਘਰ ਬਣਾਉਣ ਨੂੰ ਮਾੜਾ ਨਹੀਂ ਕਿਹਾ, ਘਰ ਬਣਾਓ, ਵਧੀਆ ਬਣਾਓ, ਪਰ ਘਰਾਂ ਨਾਲ ਮੋਹ ਨਾ ਪਾਓ। ਅਸੀਂ ਮੋਹ ਪਾ ਬੈਠੇ ਹਾਂ। ਵੇਖੋ ਜੀ, ਬਾਥਰੂਮ ਦੇ ਵਿੱਚ 5 ਲੱਖ ਲਾ ਦਿੱਤਾ, ਐ ਵੇਖੋ ਜੀ, ਕਿਚਨ ਦੇ ਵਿੱਚ 10 ਲੱਖ ਲਾ ਦਿੱਤਾ, ਡਰਾਇੰਗ ਰੂਮ ਦੇ ਵਿੱਚ ਅਸੀਂ ਜੀ 10 ਲੱਖ ਲਾ ਦਿੱਤਾ। ਉਹ ਮਹਾਰਾਜ ਕਹਿੰਦਾ ਤੁਹਾਡਾ 10 ਲੱਖ ਵੀ ਉੱਥੇ ਰਹਿ ਜਾਣਾ, ਕਿਚਨ ਵੀ ਉੱਥੇ ਰਹਿ ਜਾਣੇ, ਬਾਥਰੂਮ, ਡਰਾਇੰਗ ਰੂਮ ਵੀ ਉੱਥੇ ਰਹਿ ਜਾਣੇ, ਅੱਗੇ ਸਿਰਫ ਨਾਲ ਜਾਣਾ। ਰਸਨਾ ਗੁਣ ਗੋਪਾਲ ਨਿਤ ਗਾਇਨ, ਸਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਨ। ਰਸਨਾ ਗੁਣ ਗੋਪਾਲ ਨਿਤ ਗਾਇਨ, ਸਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਨ। ਰਹਾਉ। ਜੋ ਮੰਗਹਿ ਸੋਈ ਸੋਈ ਪਾਵਹਿ, ਸੇਵ ਹਰਿ ਕੇ ਚਰਨ ਰਸਾਇਣ। ਜਨਮ ਮਰਨ ਦੁਹੁ ਤੇ ਛੂਟਹਿ, ਭਵਜਲ ਜਗਤ ਤਰਾਇਣ। ਕੁਲਦੀਪ ਸਿੰਘ ਜੀ, ਉਹਨਾਂ ਦੇ ਬ੍ਰਦਰ ਸਰਦਾਰ ਮਨਜੀਤ ਸਿੰਘ ਜੀ, ਉਹ ਵੀ।
ਬੋਲੇ ਸੋ ਨਿਹਾਲ।